ਫਿਲੌਰ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਸ਼ੀਸ਼ੇ ਉੱਪਰ ਖਾਲਿਸਤਾਨੀ ਦੇ ਝੰਡੇ ਲਗਾ ਕੇ ਨਾਲ ਲਿਖੇ ਗਏ ਨਾਅਰਿਆਂ ਨੂੰ ਲੈ ਕੇ ਅੱਜ ਮਿਤੀ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਸੇ ਸਥਾਨ ਤੇ ਸ੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨੂੰ ਬਦਲ ਕੇ ਸਟੈਚੂ ਯੂਪੀ ਵਿੱਚ ਪੈਂਦੇ ਲਖਨਊ ਤੋਂ ਮੰਗਵਾ ਕੇ ਨਵਾਂ ਸਟੈਚੂ ਰੱਖਿਆ ਗਿਆ, ਜਿਸ ਦਾ ਉਦਘਾਟਨ ਕਰਨ ਲਈ ਅੱਜ ਬੀਐਸਪੀ ਪਾਰਟੀ ਦੇ ਪ੍ਰਧਾਨ ਪੰਜਾਬ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਪਹੁੰਚ ਕੇ ਨਾਲ ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ ਜੀ ਅਤੇ ਬਸਪਾ ਪਾਰਟੀ ਦੇ ਆਗੂਆਂ ਨੇ ਆਣ ਕੇ ਉਦਘਾਟਨ ਕੀਤਾ, ਨਾਲ ਲੱਡੂ ਵੰਡ ਕੇ ਖੁਸ਼ੀ ਮਨਾਈ ਅਤੇ ਨਾਲ ਹੀ ਕੱਲ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵੀਰਾਂ, ਭੈਣਾਂ, ਬਜ਼ੁਰਗਾਂ ਅਤੇ ਭਾਰਤ ਵਿੱਚ ਵਸਦਿਆਂ ਹੋਏ ਵਾਸੀਆਂ ਨੂੰ ਵਧਾਈ ਦਿੱਤੀ। ਤੀਰਥ ਰਾਜਪੁਰਾ, ਸੁਸ਼ੀਲ ਬਿਰਦੀ, ਰਾਮਬਤ ਭਾਰਤੀ, ਹਰਮੇਸ਼ਪਾਲ ਸਿੰਘਪੁਰੀ, ਸੁਖਵਿੰਦਰ ਬਿੱਟੂ, ਸੁਖਦੇਵ ਰਾਜ, ਪ੍ਰੇਮ ਲਾਲ ਪੰਚ, ਸੋਹਨ ਲਾਲ ਪੰਚੰਦਰਪਾਲ, ਕਰਮਚੰਦ ਬਖਸ਼ੀ ਰਾਮ, ਜਸਵਿੰਦਰ ਮਾਨ ਹੰਕਾਰਕਾਰੀ, ਅਮੀਰ ਚੰਦ ਪੰਚਕੀ ਅਤੇ ਮਹਿੰਦਰਪਾਲ ਸਿੰਘ ਆਹਦਾ ਹਾਜ਼ਰ ਸਨ। ਤੋਂ ਕੈਮਰਾਮੈਨ ਵਿਜੇ ਮਾਨ, ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕਾਰੀ।
ਪਿੰਡ ਨੰਗਲ, ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਸੰਵਿਧਾਨ ਸਮੇਤ ਤੁਸੀਂ ਅੱਜ ਜਿਸ ਜਗ੍ਹਾ ਤੇ ਪੰਜਾਬ ਔਰ ਕੇਂਦਰ ਦੀ ਸਰਕਾਰ ਨੇ ਇਸ ਦੇਸ਼ ਦੇ ਨਿਰਮਾਣ 'ਚ ਬੜਾ ਯੋਗਦਾਨ ਦੇਣ ਵਾਲੇ ਅੰਬੇਡਕਰ ਜੀ ਦੇ ਸੰਵਿਧਾਨ ਕਰਕੇ ਹੀ ਸੰਭਵ ਹੋ ਸਕਿਆ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਕੱਲ ਨੂੰ ਆਪਾਂ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਇੱਥੇ ਜ਼ਿਲ੍ਹੇ ਵੱਲੋਂ ਪੰਜਾਬ ਸੰਭਾਲੋ ਰੈਲੀ ਕਰਕੇ ਮਨਾ ਰਹੇ ਜ਼ਿਲ੍ਹਾ ਜਲੰਧਰ ਵੱਲੋਂ, ਤਾਂ ਤੁਸੀਂ ਵੀ ਸਾਰੇ ਉਹਦੀਆਂ ਤਿਆਰੀਆਂ 'ਚ ਲੱਗੇ ਹੋਏ ਹੋ, ਕਿਉਂਕਿ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਪੰਜਾਬ ਸੰਭਾਲੋ ਰੈਲੀਆਂ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਇਹ ਮੁੱਦਾ ਲੈ
ਬੀਐਸਪੀ ਮੈਦਾਨ ਮੇਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਜੀ, ਇੱਧਰ ਦੇਖੋ ਭਾਜੀ। ਠੀਕ ਹੈ ਪ੍ਰਧਾਨ ਜੀ, thank you.
ਇੱਕ ਮਿੰਟ ਆ ਜਾਓ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। बाबा साहब के सम्मान में, बी एस पी मैदान में, बाबा साहब के सम्मान में।
ਇਹ ਅਣਖ ਦੀ ਨਿਸ਼ਾਨੀ, ਕਿਉਂਕਿ ਸਰਕਾਰ ਪੰਜਾਬ ਦੀ ਔਰ ਕੇਂਦਰ ਦੀ ਔਰ ਉਹਨਾਂ ਦੀਆਂ ਏਜੰਸੀਆਂ ਨੇ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਨੂੰ ਚੁਣੌਤੀ ਦਿੱਤੀ ਸੀ ਔਰ ਉਸ ਚੁਣੌਤੀ ਨੂੰ ਸਮਾਜ ਨੇ ਸਵੀਕਾਰਿਆ। ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦਾ ਅਪਮਾਨ ਕਰਨ ਵਾਲੀਆਂ ਤਾਕਤਾਂ ਨੂੰ ਔਰ ਅੰਬੇਡਕਰ ਦੇ ਸਟੈਚੂ ਦਾ ਅਪਮਾਨ ਕਰਨ ਵਾਲੀਆਂ ਤਾਕਤਾਂ ਨੂੰ ਨਕਾਰਿਆ। ਤੋ ਮੈਂ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ, ਉਹਨਾਂ ਦੇ ਹੱਥ ਵਿੱਚ ਸੰਵਿਧਾਨ ਔਰ ਨੰਗਲ ਦੇ ਵਿੱਚ ਉਸੇ ਸਥਾਨ ਤੇ ਸਥਾਪਿਤ ਕਰਨ ਤੇ, ਜਿੱਥੇ ਹੁਕਮਰਾਨਾਂ ਦੀਆਂ ਕਠਪੁਤਲੀਆਂ ਨੇ ਚੁਣੌਤੀ ਦਿੱਤੀ ਆ, ਮੈਂ ਫਿਲੌਰ ਦੀਆਂ ਸਾਰੀਆਂ ਸੰਗਤਾਂ ਨੂੰ, ਵਿਸ਼ਵ ਦੀਆਂ ਸੰਗਤਾਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਔਰ ਮੈਂ ਬਾਰ-ਬਾਰ ਸੰਗਤਾਂ ਨੂੰ ਇਹ ਸੱਦਾ ਦਿੰਦਾ ਕਿ ਅਸੀਂ ਦੁਸ਼ਮਣ ਇਹ ਚਾਹੁੰਦਾ ਆ ਕਿ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਜਿਹੜੀ ਮੁਹਿੰਮ ਛੇੜੀ ਹੈ, ਇਹ ਪੰਜਾਬ ਸੰਭਾਲੋ ਮੁਹਿੰਮ ਨੂੰ ਇਹ ਅੰਬੇਡਕਰ ਦੇ ਸਟੈਚੂ ਸੰਭਾਲੋ ਮੁਹਿੰਮ ਚ ਬਦਲਤਾ ਜਾਏ। ਲੇਕਿਨ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਸਰਕਾਰ ਨੂੰ ਇਹ ਚੁਣੌਤੀ ਦੇਣਾ ਚਾਹੁੰਦੀ ਔਰ ਕੇਂਦਰ ਦੀ ਸਰਕਾਰ ਨੂੰ ਵੀ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੀ ਦੋਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਅਗਰ ਐਂਟੀ ਨੈਸ਼ਨਲ ਫੋਰਸਸ ਪੰਜਾਬ ਦੇ ਅੰਦਰ ਕੋਈ ਭਾਈਚਾਰਕ ਸਾਂਝ ਨੂੰ ਤੋੜਨ ਦੀ ਸਾਜ਼ਿਸ਼ ਬਣਾ ਰਹੀ ਹੈ, ਤਾਂ ਤੁਹਾਡੀ ਜ਼ਿੰਮੇਵਾਰੀ ਹੈ ਐਸੀਆਂ ਤਾਕਤਾਂ ਨਾਲ ਨਿਪਟਣ ਦੀ। ਔਰ ਪੰਜਾਬ ਦੇ ਅੰਦਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਬੀਜੇਪੀ ਦੇ ਲੋਕ ਇਹ ਕਹਿੰਦੇ ਆ ਕਿ ਅਸੀਂ ਬੁੱਤਾਂ ਦੀ ਰਾਖੀ ਕਰਾਂਗੇ ਡੰਡੇ ਲੈ ਕੇ, ਔਰ ਆਮ ਪਾਰਟੀ ਦੇ ਗੁਲਾਮ ਕਹਿੰਦੇ ਆ ਕਿ ਅਸੀਂ ਰਾਖੀ ਕਰਾਂਗੇ। ਮੈਂ ਇਹ ਸਮਝਦਾ ਕਿ ਇਹ ਦੋਨੇ ਕੇਂਦਰ ਔਰ ਸੂਬੇ ਦੀ ਸਰਕਾਰ ਦੇ ਜਿਹੜੇ ਗੁਲਾਮ ਹੈ, ਉਹ ਆਪਣੇ ਮਾਲਕ ਦੇ ਇਸ਼ਾਰੇ ਤੇ ਪੰਜਾਬ ਦੇ ਵਿੱਚ ਸਿਵਲ ਵਾਰ ਦੇ ਲਈ ਲੋਕਾਂ ਨੂੰ ਉਕਸਾ ਰਹੇ। ਤੇ ਸਰਕਾਰਾਂ ਦਾ ਮਕਸਦ ਲੋਕਾਂ ਨੂੰ ਉ- ਉਕਸਾਉਣਾ ਨਹੀਂ ਹੁੰਦਾ, ਬਲਕਿ ਮਸਲਿਆਂ ਨੂੰ ਸੁਲਝਾਉਣਾ ਹੁੰਦਾ ਹੈ। ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ, ਸੂਬਾ ਸਰਕਾਰ ਨੂੰ ਸਲਾਹ ਆ ਕਿ ਉਹ ਆਪਣੀਆਂ ਫੋਰਸਸ ਨੂੰ, ਅਸੀਂ ਜਿਹੜੀ ਪਹਿਲੇ ਦਿਨ ਤੋਂ ਗੱਲ ਕਹਿ ਰਹੇ ਆ ਕਿ ਪੰਜਾਬ ਦੀ ਸਰਕਾਰ ਹਰ ਸਟੈਚੂ ਦੇ ਉੱਪਰ ਸਿਕਿਉਰਿਟੀ ਲਗਾਵੇ, ਤਾਂ ਕਿ ਕੋਈ ਐਸੀ ਹਰਕਤ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਨਾ ਹੋਵੇ।
ਮਾਹੌਲ ਨੂੰ ਵਿਗਾੜ ਮੇਰੀ ਬੇਨਤੀ ਪੰਜਾਬ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਸਾਡੀ ਸਲਾਹ ਆ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਜਿਸ ਤਰ੍ਹਾਂ ਬੀਐਸਪੀ ਸੰਜੀਦਾ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ, ਇਸੇ ਤਰ੍ਹਾਂ ਬੀਜੇਪੀ ਨੂੰ ਵੀ, ਅਕਾਲੀ ਦਲ ਨੂੰ ਵੀ, ਕਾਂਗਰਸ ਨੂੰ ਵੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ, ਉਹਨਾਂ ਨੂੰ ਸਭ ਨੂੰ ਇੰਟਰਵੀਨ ਕਰਨਾ ਚਾਹੀਦਾ ਔਰ ਬਾਬਾ ਸਾਹਿਬ ਦਾ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਹਾੜਾ ਸਾਰੇ ਪੰਜਾਬੀਆਂ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ। ਕੋਈ ਵਿਤਕਰੇਬਾਜ਼ੀ, ਕੋਈ ਫੁੱਟ ਪਾਊ ਤਾਕਤਾਂ ਜਿਹੜੀਆਂ, ਉਹਨਾਂ ਦੀ ਚੁਣੌਤੀ ਜਿਹੜੀ ਆ, ਉਹਨੂੰ ਨਕਾਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਤੱਕ ਜ਼ਬਾਨ ਨਹੀਂ ਖੋਲ੍ਹੀ। ਇਕੱਤੀ ਤਰੀਕ ਦੀ ਘਟਨਾ ਹੋਈ ਹੈ, ਉਹਨਾਂ ਨੂੰ ਵੀ ਜ਼ਬਾਨ ਖੋਲ੍ਹਣੀ ਚਾਹੀਦੀ ਆ। ਕਾਂਗਰਸ ਦਾ ਪ੍ਰਧਾਨ, ਵਿਰੋਧੀ ਧਿਰ ਦਾ ਲੀਡਰ, ਬੀਜੇਪੀ ਦਾ ਪ੍ਰਧਾਨ ਸਭ ਖਾਮੋਸ਼ ਹੈ ਤੇ ਉਹਨਾਂ ਨੂੰ ਇਹ ਆਪਣੀ ਸਾਜ਼ਿਸ਼ੀ ਚੁੱਪ ਤੋੜ ਕੇ ਨਕਾਰਾਤਮਕ ਤਾਕਤਾਂ ਨਾਲ ਜਿਹੜਾ ਉਹ ਖੜੇ ਹੋਣ ਦਾ ਸੰਦੇਸ਼ ਦੇ ਰਹੇ ਆ, ਉਹ ਸਟੈਂਡ ਸ਼ਿਫਟ ਕਰਕੇ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨਾਲ ਖੜਨਾ ਚਾਹੀਦਾ। ਧੰਨਵਾਦ।
ਬਸ ਬਸ ਜਿਹੜੇ ਕਾਰਜਕਰਤਾ ਲੱਗੇ ਆ ਆਪਣੇ।
ਬਹੁਜਨ ਸਮਾਜ ਪਾਰਟੀ ਅਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਪੰਜਾਬ ਚੋਂ ਡਰੱਗ ਮਾਫੀਏ ਦੇ ਖਾਤਮੇ ਲਈ, ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਲਈ, ਪੰਜਾਬ ਦੇ ਵਿੱਚ ਜਰਜਰ ਹੋ ਚੁੱਕੀ ਆਰਥਿਕਤਾ ਔਰ ਲਾਅ ਐਂਡ ਆਰਡਰ ਲਈ ਬਹੁਜਨ ਸਮਾਜ ਪਾਰਟੀ ਸਰਕਾਰੀ ਸਕੂਲਾਂ 'ਚ ਅਧਿਆਪਕਾਂ ਲਈ, ਹਸਪਤਾਲਾਂ 'ਚ ਡਾਕਟਰਾਂ ਲਈ, ਇੱਕ ਨਵਾਂ ਸਿਹਤਮੰਦ ਪੰਜਾਬ ਬਣਾਉਣ ਲਈ ਬਹੁਜਨ ਸਮਾਜ ਪਾਰਟੀ ਦਾ ਪੰਜਾਬ 'ਚ ਇੱਕ ਬਦਲ ਤਿਆਰ ਕਰ ਰਹੀ ਹੈ ਔਰ ਬੀਐਸਪੀ ਦੇ ਵਰਕਰ, ਬੀਐਸਪੀ ਦੇ ਸਮਰਥਕ ਬੜੀ ਗਿਣਤੀ 'ਚ ਪਿੰਡ-ਪਿੰਡ ਜਾ ਕੇ ਇਹ ਪੰਜਾਬ ਸੰਭਾਲੋ ਮੁਹਿੰਮ ਦੀ ਜਾਣਕਾਰੀ ਦੇ ਰਹੇ ਆ ਔਰ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਪੰਜਾਬ ਦੀ ਸੰਗਤ, irrespective of caste and religion, ਉਹ ਸਭ ਕੁਝ ਤੋਂ ਉੱਪਰ ਉੱਠ ਕੇ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦੀ ਸੰਜੀਦਗੀ ਨੂੰ ਸਮਝ ਰਹੀ ਆ। ਮੋਹਾਲੀ ਦੇ ਵਿੱਚ ਕੱਲ ਮੇਰੀ ਰਿਟਾਇਰ ਆਈਏਐਸ, ਆਈਪੀਐਸ ਅਧਿਕਾਰੀਆਂ ਨਾਲ ਮੀਟਿੰਗ ਹੋਈ ਔਰ ਉਹ ਅਧਿਕਾਰੀ ਜਿਨ੍ਹਾਂ ਨੇ ਲੰਬਾ ਸਮਾਂ ਸਟੇਟ ਤੇ ਵੱਖ-ਵੱਖ ਸੂਬਿਆਂ ਨੂੰ ਪੰਜਾਬ ਸੰਭਾਲੋ ਮੁਹਿੰਮ ਦੇ ਪ੍ਰਤੀ ਪੰਜਾਬ ਦੀ ਜਨਤਾ ਦੀ ਸੰਜੀਦਗੀ ਔਰ ਗੰਭੀਰਤਾ ਦਾ ਇੱਕ ਮੈਸੇਜ ਜਿਹੜਾ ਪੰਜਾਬ ਨੂੰ ਗਿਆ ਔਰ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਬੁੱਧੀਜੀਵੀ ਵਰਗ ਨੇ ਔਰ ਉਸ ਮੁਹਿੰਮ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਮੈਂ ਉਹਨਾਂ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਇਸ ਘੋਰ ਅੰਧਕਾਰ ਚੋਂ, ਸੰਕਟ ਚੋਂ ਕੱਢਣ ਦੇ ਲਈ ਇਸ ਔਖੇ ਸਮੇਂ ਤੇ ਬਹੁਜਨ ਸਮਾਜ ਪਾਰਟੀ ਦੀ ਇਸ ਪੰਜਾਬ ਸੰਭਾਲੋ ਮੁਹਿੰਮ ਨੂੰ ਥਾਪੜਾ ਦਿੱਤਾ। ਔਰ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਵੀ, ਬੁੱਧੀਜੀਵੀਆਂ ਨੂੰ ਵੀ, ਸਧਾਰਨ ਆਮ ਜਨ ਸਧਾਰਨ ਨੂੰ ਵੀ ਕਿ ਆਓ ਮਿਲ ਕੇ ਇਸ ਬੜੀ ਚੁਣੌਤੀ ਨੂੰ ਬੀਐਸਪੀ ਨੇ ਸਵੀਕਾਰਿਆ। ਤੁਸੀਂ ਇਹਦੀ ਸ਼ਕਤੀ ਬਣੋ, ਤੁਸੀਂ ਇਹਦੀ ਤਾਕਤ ਬਣੋ, ਤੁਸੀਂ ਇਹਨੂੰ ਅਸ਼ੀਰਵਾਦ ਦਿਓ ਤਾਂ ਕਿ ਅਸੀਂ ਪੰਜਾਬ ਦੀ ਜਵਾਨੀ ਦੇ ਲਈ ਇੱਥੇ ਹੀ ਰੁਜ਼ਗਾਰ ਦੇ ਮੌਕੇ ਪੈਦਾ ਕਰੀਏ। ਅਸੀਂ ਇੱਥੇ ਹੀ ਪੰਜਾਬ ਦੀ ਜਵਾਨੀ ਨੂੰ ਡਰੱਗ ਮਾਫੀਆ ਤੋਂ ਮੁਕਤ ਕਰਕੇ ਇੱਕ ਆਜ਼ਾਦੀ ਦਾ ਇੱਕ ਜੀਵਨ, ਆਤਮ ਨਿਰਭਰਤਾ ਦਾ ਜੀਵਨ ਦੇ ਸਕੀਏ।
ਜੈ ਭੀਮ, ਜੈ ਭਾਰਤ। ਜਦੋਂ ਮੈਨੂੰ ਪਿਛਲੀ ਪੰਚਾਇਤ ਦੇ ਵਿੱਚ ਮੌਕਾ ਮਿਲਿਆ ਸੀ, ਨਗਰ ਦੇ ਲੋਕਾਂ ਨੇ ਮੈਨੂੰ ਸਰਪੰਚ ਬਣਾਇਆ। ਉਸ ਸਮੇਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਜਿਹੜੀ ਸਟੈਚੂ ਦੀ ਸਥਾਪਨਾ ਕੀਤੀ ਸੀ ਔਰ ਹੁਣ ਇਲਾਕੇ ਦੀ ਸੰਗਤ ਵੱਲੋਂ ਇਹ ਡਿਮਾਂਡ ਸੀ ਕਿ ਜਿਹੜਾ ਸਟੈਚੂ ਆ, ਉਹਦਾ ਥੋੜਾ ਰੰਗ ਫੇਡ ਹੋ ਗਿਆ ਔਰ ਪੁਰਾਣਾ ਹੋ ਗਿਆ ਸੀ। ਅਸੀਂ ਅੱਜ ਨਵਾਂ ਸਟੈਚੂ ਦੀ ਇੱਥੇ ਸਥਾਪਨਾ ਕੀਤੀ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਇਹ ਸਟੈਚੂ ਜਿਹੜਾ, ਜਿਹਦੇ ਇਹਨਾਂ ਦੇ ਹੱਥਾਂ ਵਿੱਚ ਸੰਵਿਧਾਨ ਆ, ਉਹ ਅੱਜ ਅਸੀਂ ਲੋਕਾਂ ਨੂੰ ਸਮਰਪਿਤ ਕੀਤਾ। ਔਰ ਜਿਹੜੇ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਜਿਨ੍ਹਾਂ ਨੇ ਆਪਣੇ ਸ਼ੁਭ ਕੰਮ ਨਾਲ ਇਹਨਾਂ ਨੂੰ ਅਰਪਿਤ ਕੀਤਾ ਆ। ਔਰ ਮੈਂ ਅੱਜ ਦੇ ਇਸ ਮੌਕੇ ਤੇ ਜਿੱਥੇ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਕਿ ਜਿਹੜੇ ਸਤਿਕਾਰਯੋਗ ਸਾਥੀਆਂ ਨੇ ਦੇਸ਼ ਵਿਦੇਸ਼ਾਂ ਚੋਂ, ਮੇਰੇ ਨਗਰ ਤੋਂ ਜਿਨ੍ਹਾਂ ਨੇ ਵੀ ਮੇਰਾ ਸਹਿਯੋਗ ਕੀਤਾ ਇਸ ਸਟੈਚੂ ਨੂੰ ਲਵਾਉਣ ਦੇ ਲਈ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਇਲਾਕੇ ਦੀਆਂ ਸੰਗਤਾਂ ਨੂੰ ਇਹ ਬੇਨਤੀ ਔਰ ਅਪੀਲ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲਗਾਉਣਾ ਹੀ ਕੋਈ ਕੋਈ ਵੱਡੀ ਉਪਲਬਧੀ ਨਹੀਂ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੀਵਨ, ਉਹਨਾਂ ਦਾ ਪ੍ਰਚਾਰ, ਉਹਨਾਂ ਦਾ ਪ੍ਰਸਾਰ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਜਿਹੜਾ ਉਹਨਾਂ ਨੇ ਆਪਣਾ ਸਲੋਗਨ ਦਿੱਤਾ, "ਪੜੋ, ਜੁੜੋ, ਸੰਘਰਸ਼ ਕਰੋ"। ਆਓ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸਲੋਗਨ ਹੈ, ਉਹਨੂੰ ਆਪਾਂ ਪੂਰਾ ਕਰੀਏ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਕਰਾ ਕੇ ਉਹਨਾਂ ਨੂੰ ਜਿਹੜਾ ਮਾਣ ਸਤਿਕਾਰ ਇਸ ਦੇਸ਼ ਦੇ ਵਿੱਚ ਬਹਾਲ ਕਰੀਏ। ਔਰ ਮੈਂ ਸੰਗਤ ਨੂੰ ਇਹ ਅਪੀਲ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਪ੍ਰਕਾਸ਼ ਦਿਹਾੜਾ ਸਵੇਰੇ ਜਿੱਥੇ ਪੂਰੇ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾਣਾ, ਉੱਥੇ ਇਸੇ ਧਰਤੀ ਪਿੰਡ ਨੰਗਲ, ਹਲਕਾ ਫਿਲੌਰ, ਜਲੰਧਰ ਦੇ ਵਿੱਚ ਵੀ ਮਨਾਇਆ ਜਾਣਾ, ਜਿੱਥੇ ਸਮਾਜ ਵਿਰੋਧੀ ਅਨਸਰਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਇਕੱਤੀ ਮਾਰਚ ਦੀ ਰਾਤ ਨੂੰ ਅਪਮਾਨ ਕੀਤਾ ਸੀ ਔਰ ਸਾਨੂੰ ਚੁਣੌਤੀ ਦਿੱਤੀ ਸੀ ਕਿ ਅਸੀਂ ਇੱਥੋਂ ਸਟੈਚੂ ਹਟਾਵਾਂਗੇ। ਅਸੀਂ ਉਹਨਾਂ ਦੀ ਚੁਣੌਤੀ ਨੂੰ ਸਵੀਕਾਰ ਕੀਤਾ ਔਰ ਅੱਜ ਇੱਥੇ ਨਵਾਂ ਸਟੈਚੂ ਦਾ ਉਸਾਰੀ ਕੀਤੀ ਆ। ਔਰ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ ਕਿ ਇਦਾਂ ਦੀਆਂ ਦੇਸ਼ ਵਿਰੋਧੀ ਤਾਕਤਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਸਵੇਰੇ ਚੌਦਾਂ ਅਪ੍ਰੈਲ ਦਿਨ ਸੋਮਵਾਰ ਨੂੰ ਹੁੰਮ ਹੁਮਾ ਕੇ ਠੀਕ ਦੁਪਹਿਰ ਦੋ ਵਜੇ ਤਲਵਾ ਰੋਡ ਨੰਗਲ ਵਿੱਚ ਪਹੁੰਚੋ ਔਰ ਬਾਬਾ ਸਾਹਿਬ ਦੇ ਪ੍ਰਚਾਰ ਪ੍ਰਸਾਰ ਦਾ ਜਿਹੜਾ ਆਪਾਂ ਅੱਗੇ ਅ, ਅਗਲਾ ਪ੍ਰੋਗਰਾਮ ਜਿਹੜਾ ਉਹ ਸੁਣ ਸਕੀਏ, ਜਿਸ ਦੇ ਮੁੱਖ ਮਹਿਮਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਸੰਗਤ ਨੂੰ ਸੰਬੋਧਨ ਕਰਨ ਦੇ ਲਈ ਆ ਰਹੇ ਆ।
ਬਸਪਾ ਵੱਲੋਂ ਮਨਾਇਆ ਜਾ ਰਿਹਾ ਔਰ ਸਾਂਪਲਾ ਬੀਜੇਪੀ ਵੱਲੋਂ ਵੀ ਕਹਿੰਦੇ ਮਨਾ ਆ ਰਿਹਾ ਇੱਥੇ, ਉਹ ਪਹਿਰਾ ਦੇਣਾ ਕਹਿੰਦੇ, ਉਹ ਕੀ ਕਹਿਣਾ?
ਦੇਖੋ, ਬੀਜੇਪੀ ਦਾ ਕੋਈ ਵੀ ਲੀਡਰ, ਮੈਂ ਤਾਂ ਉਹਨੂੰ ਇਹ ਬੇਨਤੀ ਕਰਦਾ ਕਿ ਉਹ ਇੱਥੇ ਆਉਣ ਦੀ ਬਜਾਏ ਮੋਦੀ ਕੋਲ ਜਾਵੇ ਔਰ ਮੋਦੀ ਨੂੰ ਬੇਨਤੀ ਕਰੇ ਕਿ ਜਿਸ ਦੇਸ਼ ਵਿਰੋਧੀ ਤਾਕਤ ਵਿਦੇਸ਼ 'ਚ ਬਹਿ ਕੇ ਸਮਾਜ ਦੇ ਵਿੱਚ ਪਾੜਾ ਪਾਉਣ ਦੀ ਨੀਤੀ ਕਰ ਰਿਹਾ, ਉਹਨੂੰ ਵਿਦੇਸ਼ ਤੋਂ ਫੜ ਕੇ ਲੈ ਕੇ ਆਵੇ। ਔਰ ਇਸੇ ਬੀਜੇਪੀ ਨੇ ਬਾਬਾ ਸਾਹਿਬ ਦਾ ਸੰਸਦ ਦੇ ਵਿੱਚ ਨਿਰਾਦਰ ਕੀਤਾ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ। ਉਸ ਤੋਂ ਬਾਅਦ ਹੀ ਬਾਬਾ ਸਾਹਿਬ ਦੇ ਨਿਰਾਦਰ ਦੀ ਨੀਂਹ ਰੱਖ ਹੋਈ। ਔਰ ਮੈਂ ਉਹਨਾਂ ਨੂੰ ਬੇਨਤੀ ਕਰਦਾ, ਚਾਹੇ ਕੋਈ ਵੀ ਲੀਡਰ ਆ ਬੀਜੇਪੀ ਦਾ, ਕਿ ਅਸੀਂ ਕੱਲ ਨੂੰ ਇੱਥੇ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਝੰਡੇ ਹੇਠ ਬਾਬਾ ਸਾਹਿਬ ਦਾ ਜਨਮਦਿਨ ਮਨਾ ਰਹੇ ਹਾਂ। ਜੇ ਉਹਨਾਂ ਦਾ ਕੋਈ ਬਾਬਾ ਸਾਹਿਬ ਦੇ ਲਈ ਹਮਦਰਦੀ ਆ ਤਾਂ ਤੁਰੰਤ ਮੋਦੀ ਕੋਲ ਜਾਣ ਔਰ ਜਿਹੜਾ ਦੇਸ਼ ਵਿਰੋਧੀ ਤਾਕਤਾਂ ਵਿਦੇਸ਼ 'ਚ ਬਹਿ ਕੇ ਇਹ ਹਮਲੇ ਕਰ ਰਹੀਆਂ, ਉਹਨਾਂ ਨੂੰ ਵਿਦੇਸ਼ 'ਚੋਂ ਲਿਆ ਕੇ ਸਲਾਖਾਂ ਪਿੱਛੇ ਭੇਜਣ।
ਜੇ ਕੱਲ ਆਉਂਦਾ ਹੈ ਤਾਂ ਫਿਰ?
ਦੇਖੋ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਕਿਉਂ ਆਉਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਸਾਡੇ ਕੋਲ ਇੱਥੇ ਦੀ ਮਨਜ਼ੂਰੀ ਆ, ਅਸੀਂ ਆਪਣਾ ਝੰਡਾ ਡੰਡਾ ਇੱਥੇ ਤਿਆਰ ਕਰ ਰਹੇ ਹਾਂ, ਸ਼ਿੰਗਾਰ ਰਹੇ ਹਾਂ ਇਸ ਗਰਾਊਂਡ ਨੂੰ। ਬਹੁਜਨ ਸਮਾਜ ਪਾਰਟੀ ਦੇ ਰੰਗ ਵਿੱਚ ਇਹ ਰੋਡ ਰੰਗਿਆ ਜਾਣਾ। ਹਾਂ, ਜੇਕਰ ਕੋਈ ਸਾਥੀ ਰੈਲੀ ਨੂੰ ਸਾਡੇ ਨੂੰ ਸੁਣਨ ਆਉਂਦਾ, ਬਾਬਾ ਸਾਹਿਬ ਦਾ ਪ੍ਰਚਾਰ ਸੁਣਨ ਆਉਂਦਾ, ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ। ਪਰ ਜੇਕਰ ਕੋਈ ਹੋਰ ਰਾਜਨੀਤਿਕ ਝੰਡਾ ਲੈ ਕੇ ਆਊਗਾ ਤਾਂ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਔਰ ਉਹਨੂੰ ਮਨਾ ਕਰਦੇ ਹਾਂ ਕਿ ਇਦਾਂ ਦੀ ਕੋਈ ਵੀ ਹਰਕਤ ਸਵੇਰੇ ਕਰਨ ਦੀ ਕੋਈ ਕੋਸ਼ਿਸ਼ ਨਾ ਕਰੇ।
ਬਾਬਾ ਸਾਹਿਬ ਦਾ ਜਨਮ ਦਿਨ ਹੈ ਕੱਲ, ਵਧਾਈਆਂ ਦੇ ਰਹੇ ਆ ਪੰਜਾਬ ਵਾਸੀਆਂ ਨੂੰ।
ਮੈਂ ਪੂਰੇ ਦੇਸ਼, ਸਮੁੱਚੀ ਮਨੁੱਖਤਾ ਨੂੰ, ਬਾਬਾ ਸਾਹਿਬ ਦੇ ਅਨੁਯਾਈਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਦੀ ਤਰਫੋਂ ਔਰ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦਾ ਇੰਚਾਰਜ ਹੋਣ ਦੇ ਨਾਤੇ, ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਔਰ ਡਿਸਟ੍ਰਿਕਟ ਜਲੰਧਰ ਦਾ ਕੋਆਰਡੀਨੇਟਰ ਹੋਣ ਦੇ ਨਾਤੇ, ਡਿਸਟ੍ਰਿਕਟ ਜਲੰਧਰ ਵੱਲੋਂ ਪੂਰੇ ਸਮੁੱਚੇ ਮਨੁੱਖਤਾ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਔਰ ਮੈਂ ਬਾਬਾ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਸਮਾਜ ਉੱਨਤੀ ਤਰੱਕੀ ਕਰਕੇ ਬਾਬਾ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਦਾ ਰਹੇ। ਜੈ ਭੀਮ, ਜੈ ਭਾਰਤ।